ਹੁਣ ਜ਼ਿਕਰ ਕਰਦੇ ਹਾਂ ਅਕਾਲੀ ਭਾਜਪਾ ਦਾ। ਬਹੁਤ ਘੱਟ ਇਹ ਨਾਮ ਜਿਹੜਾ ਹੈ ਪਿਛਲੇ ਸਾਲਾਂ ਦੇ ਵਿੱਚ ਇਕੱਠੇ ਸੁਣਨ ਨੂੰ ਮਿਲਿਆ ਹੈ, ਕਿਉਂਕਿ ਜਦੋਂ ਜ਼ਿਕਰ ਗੱਠਜੋੜ ਦਾ ਹੁੰਦਾ ਤਾਂ ਦੋਨੇ ਪਾਰਟੀਆਂ ਆਪੋ ਆਪਣੇ ਤਰਕ ਦੇ ਕੇ ਪਾਸੇ ਹੋ ਜਾਂਦੀਆਂ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਜ਼ਿਕਰ ਹੋਇਆ ਪਰ ਇਕੱਠੇ ਨਹੀਂ ਹੋ ਸਕੇ। ਦੋ ਹਜ਼ਾਰ ਵੀਹ ਤੱਕ ਇਕੱਠੇ ਰਹੇ, ਵੀਹ ਤੋਂ ਬਾਅਦ ਅਲੱਗ-ਅਲੱਗ ਹੋ ਗਏ, ਜਿਸ ਵੇਲੇ ਕਿਸਾਨ ਅੰਦੋਲਨ ਸ਼ੁਰੂ ਹੋਇਆ ਜਾਂ ਬੀਜੇਪੀ ਬਿੱਲ ਲੈ ਕੇ ਆਈ ਸੀ। ਪਰ ਇਸ ਦੀ ਚਰਚਾ ਗਾਹੇ ਬਗਾਹੇ ਹੁੰਦੀ ਰਹਿੰਦੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਜਦੋਂ ਤੋਂ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਕਈ ਵਾਰ ਅਕਾਲੀ ਭਾਜਪਾ ਗੱਠਜੋੜ ਦੀ ਦਾ ਜ਼ਿਕਰ ਕੀਤਾ ਔਰ ਕਿਹਾ ਕਿ ਇਹ ਗੱਠਜੋੜ ਪੰਜਾਬ ਦੇ ਵਿੱਚ ਹਿੰਦੂ ਸਿੱਖ ਜਿਹੜਾ ਭਾਈਚਾਰਾ ਹੈ ਉਸ ਦੇ ਲਈ, ਉਸ ਦੀ ਬਿਹਤਰੀ ਦੇ ਲਈ ਇਹ ਜ਼ਰੂਰੀ ਹੈ। ਸੁਨੀਲ ਜਾਖੜ ਨੇ ਹਮੇਸ਼ਾ ਵਕਾਲਤ ਕੀਤੀ, ਪਰ ਉਦੋਂ ਗੱਠਜੋੜ ਨਹੀਂ ਹੋਇਆ। ਪਰ ਹੁਣ ਇਸ ਦੀ ਚਰਚਾ ਫਿਰ ਹੋ ਰਹੀ ਹੈ ਕਿਉਂਕਿ ਸੁਨੀਲ ਜਾਖੜ ਨੇ ਹੀ ਇੱਕ ਵਾਰੀ ਫਿਰ ਜ਼ਿਕਰ ਕੀਤਾ। ਸੁਨੀਲ ਜਾਖੜ ਨੇ ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ, ਭਾਈਚਾਰਕ ਸਾਂਝ ਦੇ ਲਈ ਇਹ ਗੱਠਜੋੜ ਬੇਹੱਦ ਜ਼ਰੂਰੀ ਹੈ। ਬਾਕੀ ਉਹਨਾਂ ਨੇ ਕਿਹਾ ਕਿ ਅੱਗੇ ਫੈਸਲੇ ਹਾਈ ਕਮਾਨ ਲੈਵਲ ਤੇ ਹੁੰਦੇ ਨੇ। ਇਸ ਬਾਬਤ ਸੁਖਬੀਰ ਬਾਦਲ ਨੂੰ ਸਵਾਲ ਪੁੱਛਿਆ ਗਿਆ ਤਾਂ ਸੁਖਬੀਰ ਬਾਦਲ ਗੋਲਮੋਲ ਗੱਲ ਕਰ ਗਏ। ਉਹਨਾਂ ਨੇ ਪੱਤੇ ਨਹੀਂ ਖੋਲੇ। ਉਹਨਾਂ ਨੇ ਜਾਖੜ ਦੇ ਬਿਆਨ ਤੇ ਹਾਂ ਨਾ ਨਾ ਐਸਾ ਕਰਕੇ ਉਹ ਚਲੇ ਗਏ। ਉਹਨਾਂ ਕਿਹਾ ਕਿ ਹਾਲੇ ਦੇਖਦੇ ਹਾਂ ਕੀ ਹੁੰਦਾ। ਜਾਖੜ ਨੇ ਦਰਅਸਲ ਵਕਾਲਤ ਕੀਤੀ ਹੈ ਇਸ ਗੱਠਜੋੜ ਦੀ ਔਰ ਜਾਖੜ ਖੁੱਲ੍ਹ ਕੇ ਬੋਲਦੇ ਨੇ। ਉਹਨਾਂ ਨੇ ਗੱਲ ਆਪਣੀ ਸਪਸ਼ਟ ਤੌਰ ਤੇ ਕਹੀ ਹੈ, ਪਰ ਅਕਾਲੀ ਦਲ ਆਪਣੀ ਗੱਲ ਸਪਸ਼ਟ ਤੌਰ ਤੇ ਨਹੀਂ ਕਹਿ ਰਿਹਾ ਜਾਂ ਸਾਫ਼ ਤੌਰ ਤੇ ਅਕਾਲੀ ਦਲ ਉਸ ਦਾ ਜ਼ਿਕਰ ਨਹੀਂ ਕਰਦਾ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਪੰਜਾਬ ਦਾ ਪੰਜਾਬ ਦੇ ਹਿੱਤ ਦੇ ਲੋਕ ਨੇ ਜਿਹੜੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣ, ਪਰ ਗੱਠਜੋੜ ਦੇ ਨਾਮ ਤੇ ਉਹ ਗੋਲਮੋਲ ਗੱਲ ਕਰ ਗਏ।
ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਕੀ ਹੁੰਦਾ।
ਤਾਂ ਸੁਖਬੀਰ ਬਾਦਲ ਨੇ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਤੇ ਨਾ ਹਾਂ ਕੀਤੀ ਨਾ ਨਾ ਕੀਤੀ, ਗੋਲਮੋਲ ਗੱਲ ਕਰਕੇ ਚਲੇ ਗਏ। ਪੰਜਾਬ ਦੇ ਹਿੱਤਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਲੋਕ ਪੰਜਾਬ ਦੇ ਹਿੱਤ ਚਾਹੁੰਦੇ ਨੇ ਉਹ ਅਕਾਲੀ ਦਲ ਨਾਲ ਜੁੜਨ, ਪਰ ਸੁਨੀਲ ਜਾਖੜ ਸਿੱਧੀ ਸਿੱਧੀ ਇਸ ਦੀ ਵਕਾਲਤ ਕਰ ਰਹੇ ਨੇ। ਅਕਾਲੀ ਦਲ ਵੱਲੋਂ ਡਾਕਟਰ ਦਲਜੀਤ ਚੀਮਾ ਨੇ ਕਿਹਾ ਕਿ ਇਹ ਫੈਸਲੇ ਹਾਈ ਕਮਾਨ ਪੱਧਰ ਤੇ ਹੁੰਦੇ ਨੇ।
ਅੱਤਵਾਦ ਦੇ ਕਾਲੇ ਦਿਨਾਂ ਤੋਂ ਉੱਭਰ ਰਹੇ ਪੰਜਾਬ ਦੇ ਵੱਡੇ ਹਿੱਤਾਂ ਖਾਤਰ ਉੱਨੀ ਸੌ ਛਿਆਨਵੇਂ 'ਚ ਭਾਜਪਾ ਨੇ ਇੱਕ ਕੌਮੀ ਪਾਰਟੀ ਹੁੰਦਿਆਂ ਵੀ ਅਕਾਲੀ ਦਲ ਤੋਂ ਦੂਜੇ ਦਰਜੇ ਤੇ ਹੋਣਾ ਮੰਨ ਲਿਆ ਸੀ। ਦਹਾਕਿਆਂ ਤੱਕ ਭਾਜਪਾ ਤੇਈ ਸ਼ਹਿਰੀ ਵਿਧਾਨ ਸਭਾ ਸੀਟਾਂ ਨਾਲ ਸੰਤੁਸ਼ਟ ਰਹੀ, ਜਦੋਂ ਕਿ ਅਕਾਲੀ ਪੇਂਡੂ ਖੇਤਰਾਂ 'ਚ ਵਧੇ। ਭਾਜਪਾ ਦਾ ਵਿਕਾਸ ਰੁਕ ਗਿਆ, ਪਰ ਪਾਰਟੀ ਆਪਣੇ ਆਪ ਨਾਲੋਂ ਵੱਧ ਪੰਜਾਬ ਦੇ ਹਿੱਤਾਂ ਨੂੰ ਤਰਜੀਹ ਦਿੰਦੀ ਰਹੀ। ਇਸ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ ਗਈ। ਅੱਜ ਅਸੀਂ ਮੁੜ ਤੋਂ ਪੰਜਾਬ ਵਿਰੋਧੀ ਤਾਕਤਾਂ ਨੂੰ ਉੱਭਰਦੇ ਦੇਖ ਰਹੇ ਹਾਂ। ਇਸ ਲਈ ਭਾਜਪਾ ਅਤੇ ਅਕਾਲੀਆਂ ਨੂੰ ਪੰਜਾਬ ਦੇ ਹਿੱਤਾਂ ਦੇ ਲਈ ਸਿਆਸੀ ਮਤਭੇਦ ਛੱਡ ਦੇਣੇ ਚਾਹੀਦੇ ਨੇ।
ਇਸ ਲਈ ਹੁਣ ਪੰਜਾਬ ਦੀ ਜਨਤਾ, ਜਦੋਂ ਪੰਜਾਬ ਦੇ ਵਿੱਚ ਤੁਸੀਂ ਕਿਸੇ ਥਾਂ ਜਾਂਦੇ ਹੋ ਤਾਂ ਲੋਕਾਂ ਦੀ ਭਾਵਨਾ ਜਿਹੜੀ ਹੈਗੀ ਆ ਉਹ ਹੈ ਇਹ ਕਿ ਹੁਣ ਲੋਕੀ ਯਾਦ ਕਰਦੇ ਆ ਕਿ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਜਿਹੜਾ ਰਾਜ ਸੀ ਪ੍ਰਕਾਸ਼ ਸਿੰਘ ਬਾਦਲ ਵਾਲਾ, ਉਦੋਂ ਤੱਕ ਗੁੰਮਰਾਹ ਹੋ ਜਾਂਦੀ ਹੈ ਜਨਤਾ। ਕਾਂਗਰਸ ਨੇ ਇਦਾਂ ਦਾ ਪ੍ਰਚਾਰ ਕਰ ਦਿੱਤਾ, ਕੂੜ ਪ੍ਰਚਾਰ ਕਰ ਦਿੱਤਾ, ਇਹਨਾਂ ਨੇ ਆ ਕੇ ਸੋਸ਼ਲ ਮੀਡੀਆ ਦੇ ਰਾਹੀਂ ਉਸ ਤੋਂ ਵੱਧ ਕੂੜ ਪ੍ਰਚਾਰ ਕਰ ਦਿੱਤਾ। ਅੱਗੋਂ ਫੇਰ ਹੁਣ ਉਸੇ ਰਸਤੇ ਤਿਆਰੀ ਆ। ਆ ਦੋ ਇਸ਼ੂ ਜਿਹੜੇ ਉਭਾਰੇ ਜਾ ਰਹੇ ਆ, ਬੇਅਦਬੀਆਂ ਵਾਲੇ ਔਰ ਨਸ਼ਿਆਂ ਵਾਲੇ, ਇਹਦੇ 'ਚ ਕੋਈ ਸਰਕਾਰ ਆਪਣੀ ਸਫਲਤਾ ਨਹੀਂ ਦੱਸ ਪਾ ਰਹੀ, ਸਿਰਫ ਉਹਨਾਂ ਨੂੰ ਇਸ ਤਰੀਕੇ ਨਾਲ ਉਭਾਰ ਕੇ ਤੇ ਫਿਰ ਇਹਨਾਂ ਨੂੰ ਲੱਗਦਾ ਕਿ ਲੋਕਾਂ ਦੀ ਅਟੈਂਸ਼ਨ ਡਿਵਰਟ ਕਰਕੇ। ਪਰ ਹੁਣ ਜਨਤਾ ਚਿੰਤਤ ਹੈ ਕਿ ਇਹਦੇ ਨਾਲ ਸਾਡਾ ਤਾਂ ਪੰਜਾਬ ਦਾ ਕੁਝ ਭਲਾ ਹੋਣ ਵਾਲਾ ਨਹੀਂ ਹੈ। ਇਸ ਕਰਕੇ ਪੰਜਾਬ ਦੀ ਜਨਤਾ ਦੀ ਜਿਹੜੀ ਭਾਵਨਾ ਹੈ ਉਹ ਇਹ ਹੈ ਕਿ ਇੱਕ ਸਟੇਬਲ ਗਵਰਨਮੈਂਟ ਆਵੇ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰੇ, ਸਾਰੇ ਵਰਗਾਂ ਦਾ ਸਤਿਕਾਰ ਕਰੇ। ਉਹ ਭਾਵਨਾ ਸਾਡੇ, ਅਸੀਂ ਜਦੋਂ ਇਲੈਕਸ਼ਨਾਂ ਦੇ ਵਿੱਚ ਵੀ ਵਿਚਰਦੇ ਹਾਂ, ਲੋਕੀ ਆਪਣੇ ਮਨ ਦੀ, ਵਪਾਰੀ ਵੀ ਦੁਖੀ ਨੇ, ਸਨਅਤਕਾਰ ਵੀ ਦੁਖੀ ਨੇ, ਕਿਸਾਨੀ ਬਿਲਕੁਲ ਹੀ ਬਰਬਾਦ ਹੈ। ਜਿਹੜੀ ਹੁਣ ਲੈਂਡ ਪੂਲਿੰਗ ਦੀ ਪਾਲਿਸੀ ਜਿਹੜੀ ਹੈ ਉਹ ਕੀ ਹੈ? ਪੰਜਾਬ ਦੇ ਕਿਸਾਨ ਦਾ ਉਜਾੜਾ, ਖੇਤ ਮਜ਼ਦੂਰ ਦਾ ਉਜਾੜਾ। ਉਹਦੇ ਤੋਂ ਦੁਨੀਆ ਹੈਰਾਨ ਹੈ ਕਿ ਇਦਾਂ ਵੀ ਹੋਏਗਾ ਵੀ ਸਾਰੇ।
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਇੱਕ ਕਲੀਅਰ ਸਵਾਲ, ਤੁਸੀਂ ਹਿਮਾਇਤ ਹੋ ਕਿ ਹੋਣਾ ਚਾਹੀਦਾ ਦੋਨੋਂ ਪਾਰਟੀਆਂ ਨੂੰ, ਅਕਾਲੀ ਬੀਜੇਪੀ ਨੂੰ ਆਉਣਾ ਚਾਹੀਦਾ?
ਦੇਖੋ, ਅਸੀਂ ਇਸ ਵੇਲੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਲੰਬੀ ਜਿਹੜੀ ਸਾਡੀ ਮੈਂਬਰਸ਼ਿਪ ਡਰਾਈਵ ਹੈ ਉਹਦੇ ਵਿੱਚੋਂ ਨਿਕਲ ਕੇ ਤੇ ਅਸੀਂ ਆਪਣੇ ਪ੍ਰਧਾਨ ਦੀ ਚੋਣ ਕੀਤੀ ਹੈ ਤੇ ਹੁਣੇ ਹਾਲੇ ਅਸੀਂ ਆਪਣਾ ਜਥੇਬੰਦਕ ਢਾਂਚਾ ਕਾਫੀ ਹੱਦ ਤੱਕ ਕੰਪਲੀਟ ਕਰ ਲਿਆ। ਗਰਾਊਂਡ ਪੱਧਰ ਤੇ ਅਸੀਂ ਜਿਹੜਾ ਲੱਗੇ ਹੋਏ। ਸਾਡੀ ਪਹਿਲੀ ਪ੍ਰਾਇੋਰਟੀ ਹੈ ਸਾਡੀ ਕਿ ਅਸੀਂ ਆਪਣਾ ਜਥੇਬੰਦਕ ਢਾਂਚਾ ਹੇਠਾਂ ਬੂਥ ਲੈਵਲ ਤੱਕ ਪੰਜਾਬ ਦੇ ਵਿੱਚ ਕਾਇਮ ਕਰ ਲਈਏ। ਉਸ ਤੋਂ ਬਾਅਦ ਫਿਰ ਸਾਡੀਆਂ ਪਾਰਟੀ ਦੀਆਂ ਮੀਟਿੰਗਾਂ ਹੋਣਗੀਆਂ। ਫਿਰ ਜਦੋਂ ਹੁਣ ਕਿਉਂਕਿ ਹਾਲੇ ਇਲੈਕਸ਼ਨ ਦੇ ਵਿੱਚ ਸਮਾਂ, ਹਾਲੇ ਅਸੀਂ ਜਿਹੜੀ ਹੈ ਪਾਰਟੀ ਪੱਧਰ ਤੇ ਸਾਰੀਆਂ ਚੀਜ਼ਾਂ ਵਿਚਾਰਾਂਗੇ ਕਿ ਪੰਜਾਬ ਦੇ ਹਿੱਤ ਦੇ ਵਿੱਚ ਕੀ ਹੈ।
ਇਸ ਕਰਕੇ ਕਿਉਂਕਿ ਫੈਸਲੇ ਇਕੱਲੇ ਟੈਲੀਵਿਜ਼ਨ ਤੇ ਤਾਂ ਹੁੰਦੇ ਨਹੀਂ ਕਿ ਮੈਂ ਐਜ਼ ਸਪੋਕਸਮੈਨ ਜੇ ਅਨਾਉਂਸ ਕਰ ਦਿਆਂ ਤੇ ਉਹਦੇ ਨਾਲ ਜਿਹੜੀ ਹੈਗੀ ਹੈ ਕਿ ਸਮਝੌਤਾ ਹੋ ਜਾਏਗਾ। ਸਮਝੌਤਾ ਇੱਕ ਬੜਾ ਮੈਚੁਰ ਡਿਸੀਜਨ ਹੈ, ਜਿਹਦੇ ਵਿੱਚ ਪਹਿਲ ਜਿਹੜੀ ਸਭ ਤੋਂ ਆਉਣੀ ਹੈ ਪੰਜਾਬ ਦੀ।